ਸਾਲ ਦਾ ਅੰਤਰ ਆਪਸ ਵਿੱਚ ਦੋਨਾਂ ਭਰਾਵਾਂ ਦਾ। ਤੇ ਨੀਤੀ ਬਣਾਈ ਜਿਹੜੀ ਆਪ ਜੀ ਸਾਖੀ ਸੁਣਦੇ ਹੋ ਵੀ ਵੱਡਾ ਦਰਵਾਜ਼ਾ ਜਿਹੜਾ ਬੰਦ ਕੀਤਾ, ਛੋਟੀ ਤਾਕੀ ਖੋਲੀ, ਉਹਦਾ ਅਰਥ ਸੀ ਉਹਨਾਂ ਦੇ ਅੰਦਰ ਇੱਕ ਪਾਪ ਉਹਨਾਂ ਨੂੰ ਹਿਲਾ ਰਿਹਾ ਸੀ ਕਿ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦੇ ਨੇ। ਗੱਜ ਕੇ ਆਖੋ
ਸਤਨਾਮ
ਸ਼੍ਰੀ ਵਾਹਿਗੁਰੂ।
ਨਹੀਂ ਤੇ ਉਹ ਸੋਚਦੇ ਵੀ ਚਲੋ ਊਂ ਕਹਿ ਦੇਵਾਂਗੇ, ਸਲਾਮ ਕਰੋ ਸੂਬੇ ਨੂੰ। ਦਰਵਾਜ਼ਾ ਬੰਦ ਕਰਨ ਦਾ ਅਰਥ ਹੈ ਕਿ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਦੀਆਂ ਰਗਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਖੂਨ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਨੇ, ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸੰਤਾਨ ਨੇ। ਕਿਹਦੇ ਪੋਤਰੇ ਨੇ? ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਤੇ ਧਰਮ ਹਿਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ।
ਸਿਰ
ਇਹ ਡਰ ਸੀ, ਪਰ ਸਿਪਾਹੀ ਨਾਲ ਨਾਲ ਲਈ ਜਾਂਦਾ ਤੇ ਨਾਲੇ ਆਖਦਾ, ਬੱਚਿਓ ਜਦੋਂ ਦਰਬਾਰ 'ਚ ਕਚਹਿਰੀ 'ਚ ਜਾਣਾ ਸਲਾਮ ਕਰਿਓ, ਸਿਰ ਨਿਵਾ ਦਿਓ। ਤੁਰੇ ਜਾਂਦੇ ਨੇ, ਸੁਣੀ ਜਾਂਦੇ ਨੇ। ਤੇ ਉਹ ਛੋਟੀ ਤਾਕੀ ਰਾਹੀਂ ਜਿਹੜਾ ਸਿਪਾਹੀ ਸੀ ਕੋਤਵਾਲ ਕਹਿੰਦੇ, ਉਹ ਆਪਣਾ ਪਹਿਲੇ ਸਿਰ ਨਿਵਾ ਕੇ ਅੰਦਰ ਵੜਿਆ ਵੀ ਮੇਰੇ ਮਗਰ ਇਹ ਵੀ ਇਹਨਾਂ ਦਾ ਸੀਸ ਝੁਕ ਜਾਏਗਾ। ਪਰ ਹੈਰਾਨਗੀ ਉਦੋਂ ਹੋਈ ਜਦੋਂ ਸਾਹਿਬਜ਼ਾਦਿਆਂ ਨੇ ਸਭ ਤੋਂ ਪਹਿਲੇ ਆਪਣਾ ਚਰਨ ਅੰਦਰ ਕੀਤਾ, ਜੋੜਾ ਅੰਦਰ ਕੀਤਾ ਤੇ ਸਾਧ ਸੰਗਤ ਜੀ ਬਾਅਦ ਵਿੱਚ ਸੀਸ ਨੰਗਾਏ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪਰ ਸੀਸ ਨਹੀਂ ਝੁਕਾਇਆ, ਇੱਕ ਦੂਜੇ ਨੂੰ ਇਸ਼ਾਰੇ ਦੇ ਨਾਲ ਹੀ ਦੱਸ ਦਿੱਤਾ ਬਈ ਇਹਨਾਂ ਜ਼ਾਲਮਾਂ ਅੱਗੇ ਝੁਕਣਾ ਨਹੀਂ। ਨਾਮਦੇਵ ਨਹੀਂ ਝੁਕਿਆ, ਕਬੀਰ ਨਹੀਂ ਝੁਕਿਆ, ਇਹ ਭਗਤ ਵੀ ਨਹੀਂ ਝੁਕੇ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੁੱਤਰ ਕਿਵੇਂ ਝੁਕ ਜਾਂਦੇ? ਜ਼ੁਲਮ ਅੱਗੇ ਝੁਕਣਾ ਇਹ ਤਾਂ ਦਰ ਗੁਰੂ ਨਾਨਕ ਦਾ ਹੈ, ਜਿਸ ਦਰ ਦਾ ਇੱਕ ਸੰਦੇਸ਼ ਹੈ, ਭੈ ਕਾਹੂ ਕੋ ਦੇਤ ਨਹਿ ਭੈ ਮਾਨਤ। ਭੈ ਕਿਸੇ ਨੂੰ ਦੇਣਾ ਨਹੀਂ ਤੇ ਕਿਸੇ ਦਾ ਭੈ ਲੈਣਾ ਨਹੀਂ, ਕਿਸੇ ਤੋਂ ਭੈ ਲੈਣਾ ਵੀ ਹੈ ਨਹੀਂ ਤੇ ਕਿਸੇ ਨੂੰ ਭੈ ਦੇਣਾ ਵੀ ਹੈ ਨਹੀਂ। ਤੇ ਸਾਧ ਸੰਗਤ ਜੀ ਅੰਦਰ ਗਏ ਨੇ, ਸਾਰੀ ਕਚਹਿਰੀ ਹੈਰਾਨ ਹੈ, ਕਚਹਿਰੀ ਵਿੱਚ ਮੌਤ ਵਰਗੀ ਚੁੱਪ ਛਾ ਗਈ ਹੈ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਮੌਤ ਵਰਗੀ ਚੁੱਪ ਛਾਈ ਹੋਈ ਦੇ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਗੱਜ ਕੇ ਫਤਿਹ ਬੁਲਾਈ, ਫਤਿਹ ਦਾ ਨਾਰਾ ਬੁਲਾਇਆ, ਆਖਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਦੋਂ ਫਤਿਹ ਸੀ ਬੁਲਾਈ ਗੁਰੂ ਵਾਲਾ ਨੇ, ਕਈ ਜ਼ਾਲਮ ਦੇ ਦਿਲ ਹਿੱਲ ਗਏ, ਜਦੋਂ ਫਤਿਹ ਸੀ ਬੁਲਾਈ ਗੁਰੂ ਲਾਲਾਂ ਨੇ, ਪਾਪੀਆਂ ਦੇ ਦਿਲ ਹੱਲ ਗਏ।
ਫਤਿਹ ਸੀ ਬੁਲਾਈ ਗੁਰੂ ਲਾਲਾਂ ਨੇ, ਜ਼ਾਲਮਾਂ ਦੇ ਦਿਲ ਹੱਲ। ਜਦੋਂ ਫਤਿਹ ਸੀ ਬੁਲਾਈ ਗੁਰੂ ਲਾਲਾਂ ਨੇ, ਜ਼ਾਲਮਾਂ ਦੇ ਦਿਲ ਹੱਲ ਗਏ।
ਹਾਂਜੀ, ਫਤਿਹ ਸੀ ਬੁਲਾਈ ਗੁਰੂ ਲਾਲਾਂ ਨੇ, ਗੁਰੂ ਦੇ ਬੁਲਾਵੇ ਪਾਪੀਆਂ ਦੇ ਦਿਲ ਹਿੱਲ ਗਏ। ਜਦੋਂ ਫਤਿਹ ਸੀ ਬੁਲਾਈ ਗੁਰੂ ਲਾਲਾਂ ਨੇ, ਪਾਪੀਆਂ ਦੇ ਦਿਲ ਹਿੱਲ ਗਏ।
ਫਤਿਹ ਸੀ ਬੁਲਾਈ ਗੁਰੂ ਲਾਲਾਂ ਨੇ, ਪਾਪੀਆਂ ਦੇ ਦਿਲ ਹੱਲ ਗਏ। ਜਦੋਂ ਫਤਿਹ ਸੀ ਬੁਲਾਈ ਗੁਰੂ ਲਾਲਾਂ ਨੇ, ਪਾਪੀਆਂ ਦੇ ਦਿਲ ਹੱਲ ਗਏ। ਫਤਿਹ ਸੀ ਬੁਲਾਈ ਗੁਰੂ ਲਾਲਾਂ ਨੇ, ਪਾਪੀਆਂ ਦੇ ਦਿਲ ਹੱਲ ਗਏ। ਜਦੋਂ ਫਤਿਹ ਸੀ ਬੁਲਾਈ ਗੁਰੂ ਲਾਲਾਂ ਨੇ, ਪਾਪੀਆਂ ਦੇ ਦਿਲ ਹੱਲ ਗਏ।
ਕਹਿੰਦੇ ਭਾਈ ਜਦੋਂ ਫਤਿਹ ਗੁਜ਼ਾਈ ਤੇ ਗੁਰੂ ਦੇ ਪੁੱਤਰਾਂ ਦਾ ਤਾਂ ਸੀਸ ਨਹੀਂ ਝੁਕਾ ਸਕੇ, ਉਹਨਾਂ ਨੂੰ ਤਾਂ ਨਹੀਂ ਨਿਭਾ ਸਕੇ, ਪਰ ਸ਼ਰਮ ਨਾਲ ਵਜ਼ੀਦ ਖਾਂ ਤੇ ਉਹਦੇ ਅਹਿਲਕਾਰ ਸੁੱਚਾ ਨੰਦ ਵਰਗੇ ਤੇ ਜਿਹੜੇ ਵੱਡੇ ਵੱਡੇ ਆਪ ਨੂੰ ਕਹਾਉਣ ਵਾਲੇ ਸਨ, ਉਹਨਾਂ ਦੇ ਸ਼ਰਮ ਨਾਲ ਸਿਰ ਜ਼ਰੂਰ ਨੀਵੇਂ ਹੋ ਗਏ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਵੈਸੇ ਵੀ ਜਿਹੜਾ ਝੂਠ ਹੈ ਨਾ, ਸੱਚ ਤੋਂ ਡਰਦਾ ਬੜਾ ਹੈ। ਝੂਠ ਜਿਹੜਾ ਹੈ ਨਾ, ਇਹ ਸੱਚ ਤੋਂ ਡਰਦਾ ਹੈ, ਤੇ ਇਸੇ ਲਈ ਤੇ ਵੱਡਾ ਦਰਵਾਜ਼ਾ ਬੰਦ ਕਰਿਆ ਸੀ, ਕਿਉਂਕਿ ਡਰ ਸੀ ਨਾ ਝੂਠ ਨੂੰ ਕਿ ਨਿਵਣ ਵਾਲੇ ਨਹੀਂ, ਝੁਕਣ ਵਾਲੇ ਨਹੀਂ। ਤੇ ਸਾਧ ਸੰਗਤ ਸੁੱਚਾ ਨੰਦ ਵਰਗੇ ਤੇ ਹੋਰ ਕੀ ਆਖਦੇ ਨੇ, ਬੱਚਿਓ ਸੂਬੇਦਾਰ ਸਾਹਿਬ ਨੂੰ, ਸੂਬੇ ਨੂੰ ਨਮਸਕਾਰ ਕਰੋ, ਡੰਡੌਤ ਕਰੋ, ਬੰਦਨ ਕਰੋ, ਸਿਰ ਝੁਕਾਓ।
ਤੇ ਪਤਾ ਜਵਾਬ ਕੀ ਦਿੱਤਾ? ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਜਵਾਬ ਦਿੱਤਾ ਕਿ ਭਾਈ ਇੱਕ ਅੱਲਾ ਕੋ, ਇੱਕ ਖੁਦਾ ਕੋ, ਇੱਕ ਵਾਹਿਗੁਰੂ ਨੂੰ ਨਮਸਕਾਰ ਕੀਤੀ ਹੈ, ਔਰ ਕੋ ਨਮਸਕਾਰ ਸੀਸ ਨਹੀਂ ਝੁਕਾਉਂਦੇ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਔਰ ਕੋ ਸਲਾਮ ਨਹੀਂ ਕਰਦੇ, ਹੋਰ ਕਿਸੇ ਨੂੰ ਸਲਾਮ ਨਹੀਂ ਕਰਦੇ, ਵਾਹਿਗੁਰੂ ਨੂੰ ਸਲਾਮ ਕਰਦੇ, ਨਿਰੰਕਾਰ ਨੂੰ ਸਲਾਮ ਕਰਦੇ, ਝੂਠ ਨੂੰ ਸਲਾਮ ਨਹੀਂ ਕਰਦੇ। ਇੱਕ ਵਾਹਿਗੁਰੂ ਨੂੰ ਨਮਸਕਾਰ ਕੀਤੀ ਹੈ ਅਸੀਂ। ਬੜੇ ਲਾਲਚ, ਪਰ ਸਾਹਿਬਜ਼ਾਦਿਆਂ ਨੇ ਉਹਨਾਂ ਦੇ ਲਾਲਚਾਂ ਨੂੰ ਕਿਵੇਂ ਠੁਕਰਾਇਆ? ਕਹਿਣ ਲੱਗੇ ਤੁਹਾਨੂੰ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ ਬੇਗਮਾਂ ਦੇ ਡੋਲੇ, ਧਨ ਦੌਲਤ, ਮਹਿਲ ਮਿਲਣਗੇ, ਪ੍ਰਾਂਤ ਮਿਲਣਗੇ, ਪਰ ਇੱਕ ਕੰਮ ਕਰ ਲਓ, ਤੁਸੀਂ ਸਲਾਮ ਕਬੂਲ ਕਰ ਲਓ। ਤੇ ਜਵਾਬ ਕੀ ਕੀਤਾ ਹੈ? ਸਾਨੂੰ ਆਪਣਾ ਧਰਮ ਪਿਆਰਾ ਹੈ, ਆਪਣਾ ਧਰਮ ਪਿਆਰਾ ਹੈ,
ਸਾਨੂੰ ਆਪਣਾ ਧਰਮ ਪਿਆਰਾ ਹੈ, ਆਪਣਾ ਧਰਮ ਪਿਆਰਾ, ਆਪਣਾ ਧਰਮ ਪਿਆਰਾ ਹੈ, ਸਾਨੂੰ ਆਪਣਾ ਧਰਮ ਪਿਆਰਾ ਹੈ,
ਆਪਣਾ ਧਰਮ ਪਿਆਰਾ, ਆਪਣਾ ਧਰਮ ਪਿਆਰਾ ਹੈ,
ਸਾਨੂੰ ਆਪਣਾ ਧਰਮ ਪਿਆਰਾ ਹੈ, ਆਪਣਾ ਧਰਮ ਪਿਆਰਾ, ਆਪਣਾ ਧਰਮ ਪਿਆਰਾ ਹੈ, ਸਾਨੂੰ ਆਪਣਾ ਧਰਮ ਪਿਆਰਾ ਹੈ,
ਆਪਣਾ ਧਰਮ ਪਿਆਰਾ, ਆਪਣਾ ਧਰਮ ਪਿਆਰਾ ਹੈ,
ਆਪਣਾ ਧਰਮ ਪਿਆਰਾ ਹੈ, ਆਪਣਾ ਧਰਮ ਪਿਆਰਾ, ਆਪਣਾ ਧਰਮ ਪਿਆਰਾ ਹੈ, ਆਪਣਾ ਧਰਮ ਪਿਆਰਾ ਹੈ,
ਸਾਨੂੰ ਆਪਣਾ ਧਰਮ ਬੜਾ ਪਿਆਰਾ ਹੈ, ਬੜਾ ਬੇਹੋਆ ਹੈ। ਕਦੇ ਨਾਮਦੇਵ ਜੀ ਦੀ ਮਾਂ ਨੇ ਕਿਹਾ ਸੀ ਕਿ ਪੁੱਤਰ, ਅੱਗੇ ਆਪਣੀ ਮੌਜ ਵਿੱਚ ਤੂੰ ਕਈ ਵਾਰੀ ਅੱਲਾ ਖੁਦਾ ਖੁਦਾ ਕਹਿੰਦਾ ਮੈਂ ਸੁਣਿਆ, ਅੱਜ ਵੀ ਕਹਿ ਦੇ ਜਾਨ ਬਚਦੀ ਹੈ। ਗੱਜ ਕੇ ਆਖੋ ਨਾਮਦੇਵ ਸਾਹਿਬ ਪਤਾ ਕੀ ਕਹਿੰਦੇ ਕਿ ਮਾਂ।
ਸਤਨਾਮ ਸ੍ਰੀ